ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਮਹਾਰਾਜ ਜੀ ਦਾ ਇਤਿਹਾਸ ਸਰਵਣ ਕਰਾਂਗੇ। ਸੋ ਪਿਆਰੀ ਸਾਧ ਸੰਗਤ ਜੀ, ਸੁਣੋ ਇਤਿਹਾਸ। ਸੋ ਪਿਆਰੀ ਸਾਧ ਸੰਗਤ ਜੀ, ਗੁਰੂ ਰਾਮਦਾਸ ਜੀ ਜੀ ਦੇ ਚੌਥੀ ਪਾਤਸ਼ਾਹੀ ਜੀ ਦੇ ਸੁਪੁੱਤਰ ਗੁਰੂ ਅਰਜਨ ਦੇਵ ਜੀ ਹੋਏ ਸਨ। ਗੁਰੂ ਅਰਜਨ ਦੇਵ ਜੀ ਦੇ ਸੁਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ ਹੋਏ ਸਨ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਹੋਏ ਸਨ। ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਬਾਬਾ ਧੀਰਮੱਲ ਜੀ ਹੋਏ ਸਨ। ਬਾਬਾ ਧੀਰਮੱਲ ਜੀ ਦੇ ਸੁਪੁੱਤਰ ਬਾਬਾ ਬਿਹਾਰ ਚੰਦ ਜੀ ਹੋਏ ਸਨ। ਬਾਬਾ ਬਿਹਾਰ ਚੰਦ ਜੀ ਦੇ ਸੁਪੁੱਤਰ ਬਾਬਾ ਨਿਰੰਜਨ ਰਾਏ ਜੀ ਹੋਏ ਸਨ। ਬਾਬਾ ਨਿਰੰਜਨ ਰਾਏ ਜੀ ਦੇ ਸੁਪੁੱਤਰ ਬਾਬਾ ਬਿਕਰਮ ਸਿੰਘ ਜੀ ਹੋਏ ਸਨ। ਬਾਬਾ ਬਿਕਰਮ ਸਿੰਘ ਜੀ ਸੁਪੁੱਤਰ ਬਾਬਾ ਰਾਮ ਸਿੰਘ ਜੀ ਸੋਢੀ ਹੋਏ ਸਨ। ਬਾਬਾ ਰਾਮ ਸਿੰਘ ਜੀ ਦੇ ਸੁਪੁੱਤਰ ਬਾਬਾ ਧੰਨ ਧੰਨ ਮੇਰੇ ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ ਜੀ ਹੋਏ ਸਨ। ਸੋ ਪਿਆਰੀ ਸਾਧ ਸੰਗਤ ਜੀ, ਮੁਸਲਮਾਨੀ ਰਾਜ ਅਹਿਮਦ ਸ਼ਾਹ ਅਬਦਾਲੀ ਦੇ ਸਮੇਂ ਲਾਹੌਰ ਦੇ ਸੂਬੇਦਾਰ ਜਹਾਨ ਖਾਨ, ਜਲੰਧਰ ਦੇ ਹਾਕਮ ਨਾਸਰ ਅਲੀ ਸਿੱਖਾਂ ਉੱਪਰ ਜ਼ੁਲਮ ਕਰ ਰਹੇ ਸਨ। ਉਸ ਸਮੇਂ ਸਿੱਖ ਸੂਰਮਿਆਂ ਪਾਸ ਲੁਕਣ ਲਈ ਥਾਂ ਕਾਹਨੂੰਵਾਲ ਸੰਭ ਸੀ, ਜਿਸ ਨੂੰ ਆਪਣਾ ਸਹਾਰਾ ਬਣਾਇਆ ਜਾਂਦਾ ਸੀ। ਲੇਖਕ ਦੁਰਗਾ ਸਿੰਘ ਪਿਆਸਾ ਜਨਮ ਸਾਖੀ ਬਾਬਾ ਵਡਭਾਗ ਸਿੰਘ ਜੀ ਦੇ ਕਥਨ ਅਨੁਸਾਰ ਉਸ ਸਮੇਂ ਕਰਤਾਰਪੁਰ ਦੀ ਗੱਦੀ ਤੇ ਧੰਨ ਧੰਨ ਮੇਰੇ ਸੋਢੀ ਪਾਤਸ਼ਾਹ ਬਾਬਾ ਵਡਭਾਗ ਸਿੰਘ ਜੀ ਬਿਰਾਜਮਾਨ ਸਨ।
ਗੁਰਦੁਆਰਾ ਥੰਮ੍ਹ ਸਾਹਿਬ ਦੀ ਸੇਵਾ ਬਦਲੇ ਲਾਹੌਰ ਨੂੰ 1 ਲੱਖ ਟੈਕਸ ਦਿੰਦੇ ਸਨ। ਅਹਿਮਦ ਸ਼ਾਹ ਅਬਦਾਲੀ ਦੀ ਫੌਜ ਪਿੰਡ ਖੇਰੂ ਕਰਤਾਰਪੁਰ ਦੀ ਹੱਦ ਤੇ ਰੁਕੇ। ਉਹਨਾਂ ਫੌਜੀਆਂ ਅਫਸਰਾਂ ਨੇ ਤਕਰੀਬਨ 100 ਦੇ ਕਰੀਬ ਨੇੜੇ ਤੇੜੇ ਦੇ ਪਿੰਡਾਂ ਦੀਆਂ ਹਿੰਦੂ ਲੜਕੀਆਂ ਨੂੰ ਫੜ ਕੇ ਲੈ ਆਏ। ਉਹਨਾਂ ਨਾਲ ਬਦਨੀਤੀ ਦੀ ਸੋਚ ਰੱਖੀ ਗਈ। ਮਾਤਾ ਰਾਜ ਕੌਰ ਦੇ ਵਿਆਹ ਤੋਂ 8 ਸਾਲ ਬਾਅਦ ਸੁਭਾਗਾ ਸਮਾਂ ਆਇਆ। ਮਾਤਾ ਦੀ ਕੁੱਖ ਨੂੰ ਭਾਗ ਲੱਗ ਗਏ। ਇੰਨਾ ਲੰਬਾ ਸਮਾਂ ਪਰਮਾਤਮਾ ਦੇ ਚਰਨਾਂ ਦਾ ਓਟ ਆਸਰਾ, ਵਿਸ਼ਵਾਸ, ਦ੍ਰਿੜ ਇਰਾਦੇ ਨੂੰ ਮਿੱਠਾ ਫਲ ਮਿਲਿਆ। ਮਾਤਾ ਰਾਜ ਕੌਰ ਨੂੰ ਬਜ਼ੁਰਗ ਸਿਆਣੀਆਂ ਔਰਤਾਂ ਨੇ ਪੀਰਾਂ ਫਕੀਰਾਂ ਦੇ ਦਰ ਤੇ ਮੰਨਤ ਦੀਆਂ ਸਲਾਹਾਂ ਦਿੱਤੀਆਂ ਗਈਆਂ, ਇੱਕ ਵੀ ਨਾ ਸੁਣੀ ਗਈ। ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਜੋਤੀ ਜੋਤ ਸਮਾਉਣ ਤੋਂ 2 ਸਾਲ ਬਾਅਦ ਬਾਬਾ ਵਡਭਾਗ ਸਿੰਘ ਜੀ ਦਾ ਜਨਮ ਹੋਇਆ। ਇਤਿਹਾਸਕਾਰ ਸਰਦਾਰ ਰਣਜੀਤ ਸਿੰਘ ਰਾਣਾ, ਕਰਤਾਰਪੁਰ ਕਰਤਾ ਵਸੇ, ਡਾਕਟਰ ਅਮਰਜੀਤ ਕੌਰ, ਗੁਰੂ ਪੰਥ ਵਿੱਚ ਵਾਪਸੀ ਬਾਬਾ ਵਡਭਾਗ ਸਿੰਘ ਜੀ ਵਿੱਚ ਦਰਜ ਤੱਥਾਂ ਦੇ ਅਨੁਸਾਰ ਸੋਢੀ ਪਰਿਵਾਰ ਦੇ ਮੁਖੀ ਬਾਬਾ ਬਿਕਰਮ ਸਿੰਘ ਜੀ ਦੀ ਵੰਸ਼ ਦੀ ਵੇਲ ਬਾਬਾ ਰਾਮ ਸਿੰਘ ਦੇ ਘਰ ਸੋਢੀ ਬਾਬਾ ਵਡਭਾਗ ਸਿੰਘ ਜੀ ਦਾ ਜਨਮ 2 ਸਤੰਬਰ 1710 ਈਸਵੀ, ਬਿਕਰਮੀ 1772, ਦਿਨ 18 ਭਾਦੋ, ਦਿਨ ਮੰਗਲਵਾਰ, ਸਮਾਂ ਸ਼ਾਮ 8 ਵੱਜ ਕੇ 43 ਮਿੰਟ ਤੇ ਹੋਇਆ। ਉਸ ਸਮੇਂ ਬੀਬੀ ਕੁਲਵੰਤੀ ਨੇ ਬਤੌਰ ਦਾਈ ਦੀ ਸੇਵਾ ਕਰਕੇ ਆਪਣੇ ਆਪ ਨੂੰ ਵਡਭਾਗੀ ਸਮਝਿਆ। ਸੋ ਪਿਆਰੀ ਸਾਧ ਸੰਗਤ ਜੀ, ਆਮ ਤੌਰ ਤੇ ਵੇਖਣ ਸੁਣਨ ਵਿੱਚ ਆਉਂਦਾ ਹੈ ਕਿ ਬੱਚੇ ਦੇ ਜਨਮ ਸਮੇਂ ਰੋਣ ਦੀ ਆਵਾਜ਼ ਆਉਂਦੀ ਹੈ, ਪਰ ਇਸ ਹੋਣਹਾਰ ਲੜਕੇ ਨੇ ਰੋਣ ਦੀ ਬਜਾਏ ਮੁਸਕਰਾਉਂਦੇ ਹੋਏ ਦਰਸ਼ਨ ਦਿੱਤੇ। ਸ੍ਰੀ ਗੁਰੂ ਰਾਮਦਾਸ ਜੀ ਦੇ ਪੋਤਰੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਦੀ ਵੰਸ਼ ਵਿੱਚੋਂ ਹਨ। ਸੋ ਪਿਆਰੀ ਸਾਧ ਸੰਗਤ ਜੀ, ਬਾਬਾ ਵਡਭਾਗ ਸਿੰਘ ਜੀ ਦੀ ਤੀਖਣ ਬੁੱਧੀ ਗਿਆਨ ਨੂੰ ਵੇਖ ਕੇ ਮਾਤਾ ਪਿਤਾ ਨੇ ਪੜ੍ਹਾਈ ਲਿਖਾਈ ਦਾ ਪ੍ਰਬੰਧ ਕਰ ਦਿੱਤਾ। ਸੋ ਪਿਆਰੀ ਸਾਧ ਸੰਗਤ ਜੀ, ਇੱਕ ਪੰਡਤ ਨੂੰ ਮੁੱਢਲਾ ਅਧਿਆਪਕ ਬਣਾ ਕੇ ਸਿੱਖਿਆ ਦੇ ਰਸਤੇ ਪਾਇਆ ਗਿਆ। ਸੋ ਪਿਆਰੀ ਸਾਧ ਸੰਗਤ ਜੀ, ਪੰਡਤ ਨੇ ਬਹੁਤ ਥੋੜ੍ਹੇ ਸਮੇਂ ਵਿੱਚ ਹੀ ਅੱਖਰੀ ਗਿਆਨ, ਗਣਿਤ ਵਿਦਿਆ ਸਿਖਾ ਦਿੱਤੀ। ਜਥੇਦਾਰ ਕਰਮ ਸਿੰਘ ਦੀ ਰਾਏ ਅਨੁਸਾਰ ਗਿਆਨੀ ਨਿਰਮਲ ਸਿੰਘ ਪੰਜਾਬੀ ਤੇ ਗੁਰਮੁਖੀ ਦਾ ਅਧਿਆਪਕ ਨਿਯੁਕਤ ਕੀਤਾ ਗਿਆ। ਗਿਆਨੀ ਨਿਰਮਲ ਸਿੰਘ ਜਥੇਦਾਰ ਕਰਮ ਸਿੰਘ ਸੁਪੁੱਤਰ ਸਰਦਾਰ ਫਤਿਹ ਸਿੰਘ ਨੂੰ ਪਹਿਲਾਂ ਹੀ ਪੜ੍ਹਾ ਰਿਹਾ ਸੀ। ਦੋਹਾਂ ਦੀ ਪੜ੍ਹਾਈ ਇੱਕੋ ਸਮੇਂ ਹੀ ਕਰ ਦਿੱਤੀ ਗਈ। ਇਹਨਾਂ ਦੋਵਾਂ ਬਾਲਕਾਂ ਦਾ ਸੁਭਾਅ ਤੇ ਰੁਚੀ ਤਕਰੀਬਨ ਇੱਕਸਾਰ ਸੀ। ਸੋ ਪਿਆਰੀ ਸਾਧ ਸੰਗਤ ਜੀ, ਇੰਨਾ ਕੁ ਫਰਕ ਜ਼ਰੂਰ ਸੀ ਕਿ ਸੋਢੀ ਬਾਬਾ ਵਡਭਾਗ ਸਿੰਘ ਜੀ ਬਾਲਕ ਪ੍ਰਭੂ ਸਿਮਰਨ ਵੱਲ ਵਧੇਰੇ ਸਮਾਂ ਦਿੰਦਾ ਸੀ। ਸੰਨ 1713 ਈਸਵੀ ਨੂੰ ਸਰਦਾਰ ਬੰਦਾ ਸਿੰਘ ਬਹਾਦਰ ਨੇ ਸਡੌਰ ਦਾ ਕਿਲ੍ਹਾ ਛੱਡ ਕੇ ਜੰਮੂ ਦੇ ਇਲਾਕੇ ਵੱਲ ਜਾਣ ਦੀ ਤਿਆਰੀ ਕਰ ਲਈ ਗਈ।
ਉਸ ਸਮੇਂ ਇਹਨਾਂ ਦੋਵਾਂ ਬਾਲਕਾਂ ਨੂੰ ਸਿੱਖ ਇਤਿਹਾਸ ਬਾਰੇ ਕੋਈ ਜ਼ਿਆਦਾ ਗਿਆਨ ਨਹੀਂ ਸੀ। ਜਿਸ ਸਮੇਂ 1716 ਈਸਵੀ ਨੂੰ ਸਰਦਾਰ ਬੰਦਾ ਸਿੰਘ ਬਹਾਦਰ ਨੂੰ ਸਖਤ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ, ਉਸ ਸਮੇਂ ਬਾਲਕਾਂ ਦੀ ਉਮਰ ਤਕਰੀਬਨ 5-6 ਸਾਲ ਦੀ ਸੀ। ਜਦੋਂ ਇਹਨਾਂ ਬਾਲਕਾਂ ਨੂੰ ਇਹ ਜਾਣਕਾਰੀ ਮਿਲੀ ਕਿ ਬੰਦਾ ਸਿੰਘ ਬਹਾਦਰ ਦੇ ਪੁੱਤਰ ਅਜੇਪਾਲ ਨੂੰ ਨੇਜੇ ਤੇ ਟੰਗ ਕੇ ਤਸੀਹੇ ਹੀ ਨਹੀਂ ਦਿੱਤੇ ਗਏ, ਸਗੋਂ ਉਸ ਬੱਚੇ ਦਾ ਸੀਨਾ ਚੀਰ ਕੇ ਦਿਲ ਬਾਹਰ ਕੱਢ ਕੇ ਪਿਤਾ ਦੇ ਮੂੰਹ ਵਿੱਚ ਪਾਇਆ ਗਿਆ ਹੈ। ਇਹ ਵਾਰਤਾ ਸੁਣ ਕੇ ਦੋਹਾਂ ਬਾਲਕਾਂ ਦੀ ਆਤਮਾ ਤੜਪ ਉੱਠੀ। ਹੌਲੀ ਹੌਲੀ ਪੜ੍ਹਾਈ ਵੱਲੋਂ ਰੁਚੀ ਘੱਟ ਹੁੰਦੀ ਗਈ। ਜਥੇਦਾਰ ਕਰਮ ਸਿੰਘ ਨੇ ਇਸ ਜ਼ੁਲਮ ਦਾ ਬਦਲਾ ਲੈਣ ਲਈ ਇੱਛਾ ਪ੍ਰਗਟਾਈ ਤਾਂ ਬਾਲਕ ਬਾਬਾ ਵਡਭਾਗ ਸਿੰਘ ਜੀ ਨੇ ਵੀ ਇੱਕਦਮ ਹੀ ਆਪਣੀ ਸਹਿਮਤੀ ਦਿੱਤੀ। ਇਹ ਸਲਾਹ ਪੱਕੀ ਹੋ ਗਈ ਕਿ ਅਸੀਂ ਰਲ ਮਿਲ ਕੇ ਬੜੀ ਆਸਾਨੀ ਨਾਲ ਬਦਲਾ ਲੈ ਸਕਦੇ ਹਾਂ। ਨਤੀਜੇ ਵਜੋਂ ਪੜ੍ਹਾਈ ਨਾਲੋਂ ਸ਼ਸਤਰ ਵਿਦਿਆ ਨੂੰ ਪਹਿਲ ਦੇ ਕੇ ਸਿਖਲਾਈ ਲੈਣੀ ਸ਼ੁਰੂ ਕਰ ਦਿੱਤੀ ਗਈ। ਸੋ ਪਿਆਰੀ ਸਾਧ ਸੰਗਤ ਜੀ, ਸਰਦਾਰ ਰਣਜੀਤ ਸਿੰਘ ਰਾਣਾ ਕਰਤਾਰਪੁਰ ਕਰਤਾ ਵਸੇ ਸਫਾ ਨੰਬਰ 163, 164 ਤੇ ਜ਼ਿਕਰ ਕੀਤਾ ਗਿਆ ਹੈ ਕਿ ਸੇਠ ਸ਼ਿਵ ਦਿਆਲ ਦੀ ਹਵੇਲੀ ਵਿੱਚ ਸਰਦਾਰ ਬਾਬਾ ਵਡਭਾਗ ਸਿੰਘ ਜੀ ਗੁਰਦੁਆਰਾ ਗੰਗਸਰ ਵਿਖੇ ਆਏ। ਭਾਈ ਰਵੇਲ ਸਿੰਘ ਸ਼ਿਵ ਦਿਆਲ ਦਾ ਛੋਟਾ ਬੇਟਾ ਨੇ ਨਾਲ ਦੋ ਕਰਿੰਦੇ ਭਾਵ ਕਾਮੇ ਕਦਮ ਪਿੱਛੇ ਪਿੱਛੇ ਰਹਿ ਕੇ ਚੱਲਦੇ ਚੱਲਦੇ ਆ ਪਹੁੰਚੇ। ਬਚਪਨ ਤੋਂ ਹੀ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦਾ ਚਿੱਤ ਗੁਰਦੁਆਰਾ ਗੰਗਸਰ ਵਿਖੇ ਵਧੇਰੇ ਲੱਗਦਾ ਸੀ। ਇਹ ਗੁਰਦੁਆਰਾ ਨਗਰ ਕਰਤਾਰਪੁਰ ਦੇ ਬਾਹਰ ਖੇਤਾਂ ਵਿੱਚ ਸੁਸ਼ੋਭਿਤ ਸੀ। ਵੱਡੇ ਵੱਡੇ ਬੋਹੜ ਟਾਹਲੀਆਂ ਦੇ ਝੁੰਡ ਵਿੱਚ ਪੰਛੀਆਂ ਦੀ ਮਨਮੋਹਣੀ ਆਵਾਜ਼ ਸੁਣ ਕੇ ਮਨ ਨੂੰ ਕੁਦਰਤੀ ਨਜ਼ਾਰਿਆਂ ਦਾ ਸੁੱਖ ਮਿਲ ਜਾਂਦਾ ਸੀ। ਸੋ ਪਿਆਰੀ ਸਾਧ ਸੰਗਤ ਜੀ, ਸਿੱਖਾਂ ਦੇ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਸਮੇਂ ਇੱਥੇ ਇੱਕ ਖੂਹ ਸੀ। ਇਸ ਖੂਹ ਦੇ ਨੇੜੇ ਤੇੜੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗੱਤਕੇ ਦਾ ਅਖਾੜਾ ਲਗਾਇਆ ਕਰਦੇ ਸਨ। ਸੱਤ ਦਹਾਕੇ ਗੱਤਕੇ ਦੀ ਥਾਂ ਕੇਵਲ ਪਹਿਲਵਾਨ ਆਪਣੀ ਕੁਸ਼ਤੀ ਘੋਲ ਕਰਦੇ ਸਨ। ਸੋ ਪਿਆਰੀ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਦੇ ਕਰਤਾਰਪੁਰ ਆਉਣ ਦੇ ਨਾਲ ਉਸ ਅਖਾੜੇ ਵਿੱਚ ਫਿਰ ਦੁਬਾਰਾ ਗੱਤਕਾ ਸ਼ੁਰੂ ਹੋ ਗਿਆ। ਸਰਦਾਰ ਫਤਿਹ ਸਿੰਘ ਤੇ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਹੋਰ ਬਾਲਕ ਜੁਝਾਰੂ ਸੋਚ ਰੱਖਣ ਵਾਲੇ ਦੰਦ ਬੈਠਕਾਂ, ਪੈਂਤੜੇ ਮੇਲ ਦੇ ਡੰਡਿਆਂ ਨਾਲ ਡੂੰਘੇ ਦਾਅ ਪੇਚ ਬਾਬਾ ਦੀਪ ਸਿੰਘ ਜੀ ਪਾਸੋਂ ਸਿੱਖ ਲਏ ਸਨ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਮਹਾਰਾਜ ਜੀ ਦਾ ਇੱਕ ਭਾਗ ਕਰਾਂਗੇ। ਸੋ ਪਿਆਰੀ ਸਾਧ ਸੰਗਤ ਜੀ, ਸੋ ਪਿਆਰੀ ਸਾਧ ਸੰਗਤ ਜੀ, ਤੁਸੀਂ ਸਾਡਾ ਸਾਥ ਦੇਣਾ। ਸੋ ਪਿਆਰੀ ਸਾਧ ਸੰਗਤ ਜੀ, ਲਾਈਕ ਐਂਡ ਕਮੈਂਟ ਕਰਨੇ। ਤੁਹਾਨੂੰ ਧੰਨ ਧੰਨ ਬਾਬਾ ਵਡਭਾਗ ਸਿੰਘ ਜੀ ਦਾ ਇਤਿਹਾਸ ਕਿਹੋ ਜਿਹਾ ਲੱਗ ਰਿਹਾ ਹੈ? ਸੋ ਪਿਆਰੀ ਸਾਧ ਸੰਗਤ ਜੀ, ਆਪਾਂ ਦੂਜਾ ਭਾਗ ਕੁਝ ਸਮੇਂ ਬਾਅਦ ਪਾਵਾਂਗੇ। ਸੋ ਪਿਆਰੀ ਸਾਧ ਸੰਗਤ ਜੀ, ਸੋ ਕੱਲ੍ਹ ਨੂੰ ਦੂਜਾ ਭਾਗ ਪਾਇਆ ਜਾਵੇਗਾ। ਸੋ ਪਿਆਰੀ ਸਾਧ ਸੰਗਤ ਜੀ, ਤੁਸੀਂ ਭਰਵਾਂ ਹੁੰਗਾਰਾ ਦੇਣਾ। ਦਾਸ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।